ਸਤਿ ਸ਼੍ਰੀ ਅਕਾਲ ਜੀ। ਹਿੰਦੂ ਧਰਮ ਦੇ ਵਿੱਚ ਜੋ ਲੋਕ ਸ਼੍ਰੀ ਵਿਸ਼ਨੂੰ ਜੀ ਦੀ ਪੂਜਾ ਕਰਦੇ ਨੇ ਜਾਂ ਵਿਸ਼ਨੂੰ ਜੀ ਦੇ ਅਵਤਾਰਾਂ ਦੀ ਪੂਜਾ ਕਰਦੇ ਨੇ, ਜਿਵੇਂ ਸ਼੍ਰੀ ਰਾਮਚੰਦਰ ਜੀ, ਸ਼੍ਰੀ ਕ੍ਰਿਸ਼ਨ ਜੀ, ਤਾਂ ਅਜਿਹੇ ਲੋਕਾਂ ਨੂੰ ਵੈਸ਼ਨਵੀ ਵੀ ਕਿਹਾ ਜਾਂਦਾ ਹੈ ਕਿ ਇਹ ਵੈਸ਼ਨਵ ਮਤ ਦੇ ਨਾਲ ਸੰਬੰਧ ਰੱਖਦੇ ਨੇ। ਤਾਂ ਇਸ ਵੈਸ਼ਨਵ ਮਤ ਦੇ ਅਨੁਸਾਰ ਤੁਲਸੀ ਨੂੰ ਬਹੁਤ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ ਤੇ ਉਹ ਇਹ ਵੀ ਮੰਨਦੇ ਨੇ ਕਿ ਤੁਲਸੀ ਤੋਂ ਬਿਨਾਂ ਸ਼ਾਲਗ੍ਰਾਮ ਦੀ ਪੂਜਾ ਨਹੀਂ ਹੋ ਸਕਦੀ। ਸ਼ਾਲਗ੍ਰਾਮ ਕੀ ਹੈ? ਇਸ ਨੂੰ ਲੋਕ ਸ਼ਾਲੀਗ੍ਰਾਮ ਵੀ ਕਹਿ ਦਿੰਦੇ ਨੇ। ਕਿ ਤੁਸੀਂ ਆਮ ਹੀ ਹਿੰਦੂ ਧਰਮ ਦੇ ਮੰਦਿਰਾਂ ਦੇ ਵਿੱਚ ਦੇਖਿਆ ਹੋਵੇਗਾ ਕਿ ਇੱਕ ਕਾਲੇ ਰੰਗ ਦਾ ਪੱਥਰ ਹੁੰਦਾ ਹੈ, ਇਸ ਪੱਥਰ ਦੇ ਉੱਪਰ ਇੱਕ ਚੱਕਰ ਦਾ ਚਿੰਨ੍ਹ ਬਣਿਆ ਹੁੰਦਾ ਹੈ ਤੇ ਇਸ ਨੂੰ ਹਿੰਦੂ ਲੋਕ ਇਹ ਮੰਨਦੇ ਨੇ ਕਿ ਇਹ ਵਿਸ਼ਨੂੰ ਜੀ ਦਾ ਰੂਪ ਹੈ, ਇਹ ਵਿਸ਼ਨੂੰ ਜੀ ਦੀ ਮੂਰਤੀ ਹੈ। ਤੇ ਇਹ ਸ਼ਾਲੀਗ੍ਰਾਮ ਪੱਥਰ ਦੀ ਨਾ ਇੱਕ ਗੱਲ ਹੈ ਕਿ ਇਹ ਨੇਪਾਲ ਦੇ ਵਿੱਚ ਇੱਕ ਨਦੀ ਹੈ ਜਿਸ ਨਦੀ ਦਾ ਨਾਮ ਹੈ ਗੰਡਕਾ ਨਦੀ। ਕੁਦਰਤੀ ਰੂਪ ਦੇ ਵਿੱਚ ਇਹ ਪੱਥਰ ਉਸੇ ਨਦੀ ਤੋਂ ਹੀ ਮਿਲਦਾ ਹੈ ਤੇ ਭਾਰਤ ਦੇ ਵਿੱਚ ਇਹ ਹੋਰ ਕਿਤੇ ਨਹੀਂ ਮਿਲਦਾ। ਬਾਕੀ ਇਹ ਦੁਕਾਨਾਂ ਦੇ ਉੱਪਰ ਮਿਲ ਜਾਂਦਾ ਹੈ, ਪਰ ਇਸ ਨੂੰ ਜਿਵੇਂ ਹੱਥਾਂ ਦੇ ਨਾਲ ਜਾਂ ਮਸ਼ੀਨਾਂ ਦੇ ਨਾਲ ਮਨੁੱਖਾਂ ਨੇ ਆਪ ਘੜ ਲਿਆ ਹੁੰਦਾ ਹੈ, ਪਰ ਕੁਦਰਤੀ ਰੂਪ ਦੇ ਵਿੱਚ ਇਹ ਸਿਰਫ ਉਸ ਨਦੀ ਤੋਂ ਮਿਲਦਾ ਹੈ ਜੋ ਕਿ ਗੰਡਕਾ ਨਦੀ ਹੈ, ਜੋ ਨੇਪਾਲ ਦੇ ਵਿੱਚ ਹੈ। ਤੇ ਇਸ ਸ਼ਾਲਗ੍ਰਾਮ ਤੇ ਤੁਲਸੀ ਦੇ ਬਾਰੇ ਪੁਰਾਣਾਂ ਦੇ ਵਿੱਚ ਇੱਕ ਛੋਟੀ ਜਿਹੀ ਕਥਾ ਵੀ ਆਉਂਦੀ ਹੈ, ਜਿਸ ਦੇ ਵਿੱਚ ਇਹ ਲਿਖਿਆ ਹੈ ਕਿ ਜਿਵੇਂ ਸਵਰਗ ਤੋਂ ਵੀ ਉੱਪਰ ਇੱਕ ਲੋਕ ਹੈ, ਜਿਸ ਲੋਕ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ, ਰਾਧਾ ਜੀ ਤੇ ਗੋਪੀਆਂ ਵਾਸ ਕਰਦੀਆਂ ਨੇ, ਤਾਂ ਉੱਥੇ ਇੱਕ ਸ਼੍ਰੀ ਰਾਧਾ ਜੀ ਦੀ ਇੱਕ ਸਖੀ ਹੈ, ਇੱਕ ਸਹੇਲੀ ਹੈ, ਜਿਸ ਦਾ ਨਾਮ ਹੈ ਤੁਲਸੀ। ਤੇ ਤੁਲਸੀ ਨੂੰ ਸ਼੍ਰੀ ਕ੍ਰਿਸ਼ਨ ਜੀ ਦੇ ਨਾਲ ਦੇਖ ਕੇ ਰਾਧਾ ਜੀ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਉਸ ਨੂੰ ਸ਼ਰਾਪ ਦੇ ਦਿੰਦੀ ਹੈ ਕਿ ਤੂੰ ਮਨੁੱਖ ਦਾ ਰੂਪ ਧਾਰਨ ਕਰਕੇ ਧਰਤੀ ਤੇ ਚਲੀ ਜਾ। ਤੇ ਫਿਰ ਜੋ ਤੁਲਸੀ ਹੈ ਉਹ ਰਾਜਾ ਧਰਮ ਧਵਜ ਦੀ ਪੁੱਤਰੀ ਬਣਦੀ ਹੈ ਤੇ ਉਸ ਦਾ ਵਿਆਹ ਇੱਕ ਰਾਖਸ਼ ਨਾਲ ਹੋ ਜਾਂਦਾ ਹੈ ਜਿਸ ਦਾ ਨਾਮ ਹੁੰਦਾ ਹੈ ਸ਼ੰਖਚੂੜ। ਤੇ ਉਸ ਰਾਖਸ਼ ਨੂੰ ਇਹ ਵਰ ਮਿਲਿਆ ਹੁੰਦਾ ਹੈ ਕਿ ਜਦ ਤੱਕ ਉਸ ਦੀ ਇਸਤਰੀ ਦਾ ਸਤ ਭੰਗ ਨਹੀਂ ਹੁੰਦਾ ਉਦੋਂ ਤੱਕ ਉਸ ਨੂੰ ਕੋਈ ਹਰਾ ਨਹੀਂ ਸਕਦਾ। ਤੇ ਉਹ ਤਿੰਨਾਂ ਲੋਕਾਂ ਨੂੰ ਜਿੱਤ ਲੈਂਦਾ ਹੈ ਤੇ ਉਹ ਤਿੰਨੇ ਲੋਕਾਂ ਦੇ ਦੇਵਤਿਆਂ ਦਾ ਰਾਜਾ ਬਣ ਜਾਂਦਾ ਹੈ। ਤੇ ਫਿਰ ਮਦਦ ਦੇ ਲਈ ਉਹ ਜੋ ਦੇਵਤੇ ਨੇ ਉਹ ਵਿਸ਼ਨੂੰ ਜੀ ਦੇ ਕੋਲ ਜਾਂਦੇ ਨੇ ਤੇ ਪੁਕਾਰ ਕਰਦੇ ਨੇ। ਫਿਰ ਵਿਸ਼ਨੂੰ ਜੀ ਸ਼ੰਖਚੂੜ ਦਾ ਰੂਪ ਧਾਰਨ ਕਰਕੇ ਤੁਲਸੀ ਦੇ ਸਾਹਮਣੇ ਜਾਂਦੇ ਨੇ ਤੇ ਉਸ ਦਾ ਸਤ ਭੰਗ ਕਰ ਦਿੰਦੇ ਨੇ। ਤੇ ਫਿਰ ਜੋ ਤੁਲਸੀ ਹੈ ਉਸ ਨੂੰ ਜਦੋਂ ਪਤਾ ਲੱਗਦਾ ਹੈ ਕਿ ਇਹ ਮੇਰੇ ਪਤੀ ਨਹੀਂ ਤੇ ਇਹ ਵਿਸ਼ਨੂੰ ਜੀ ਹਨ, ਇਹ ਰੂਪ ਧਾਰਨ ਕਰਕੇ ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ ਹੈ, ਤੇ ਫਿਰ ਤੁਲਸੀ ਵਿਸ਼ਨੂੰ ਜੀ ਨੂੰ ਸ਼ਰਾਪ ਦੇ ਦਿੰਦੀ ਹੈ ਕਿ ਉਹ ਤੁਸੀਂ ਪੱਥਰ ਦੇ ਹੋ ਜਾਓ। ਤੇ ਇਸੇ ਤਰੀਕੇ ਦੇ ਨਾਲ ਵਿਸ਼ਨੂੰ ਜੀ ਵੀ ਸ਼ਰਾਪ ਦੇ ਦਿੰਦੇ ਨੇ ਕਿ ਜਿਵੇਂ ਲਕਸ਼ਮੀ ਮੇਰੀ ਪਿਆਰੀ ਹੈ, ਤੂੰ ਵੀ ਸਾਰੀ ਜ਼ਿੰਦਗੀ ਮੇਰੀ ਪਿਆਰੀ ਬਣ ਕੇ ਰਵੇਂਗੀ ਤੇ ਤੇਰੇ ਸਰੀਰ ਤੋਂ ਇੱਕ ਗੰਡਕੀ ਨਦੀ ਬਣੇਗੀ ਤੇ ਤੇਰੇ ਕੇਸਾਂ ਤੋਂ ਤੁਲਸੀ ਦਾ ਬੂਟਾ ਬਣੇਗਾ। ਤੇ ਇਹਨਾਂ ਦੋਵਾਂ ਦੇ ਪਰਸਪਰ ਸ਼ਰਾਪ ਦੇ ਕਾਰਨ, ਇੱਕ ਦੂਜੇ ਨੂੰ ਸ਼ਰਾਪ ਦੇਣ ਦੇ ਕਾਰਨ ਵਿਸ਼ਨੂੰ ਜੀ ਪੱਥਰ ਹੋ ਗਏ, ਜਿਸ ਨੂੰ ਸ਼ਾਲੀਗ੍ਰਾਮ ਮੰਨਿਆ ਜਾਂਦਾ ਹੈ ਹਿੰਦੂ ਧਰਮ ਦੇ ਵਿੱਚ। ਤੇ ਤੁਲਸੀ ਦਾ ਜੋ ਹੈ ਉਹ ਬੂਟਾ ਬਣ ਜਾਂਦਾ ਹੈ। ਤੇ ਇਹ ਜੋ ਸ਼ਾਲੀਗ੍ਰਾਮ ਦਾ ਪੱਥਰ ਹੈ ਇਹ ਗੰਡਕਾ ਨਦੀ ਤੋਂ ਹੀ ਮਿਲਦਾ ਹੈ। ਤੇ ਅੱਜ ਦੀ ਜੋ kavita ਹੈ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ, ਇਹ kavita ਹੈ ਸ਼ਾਲਗ੍ਰਾਮ ਬਾਰੇ ਤੇ ਕਮਲ ਦੇ ਫੁੱਲ ਬਾਰੇ। ਸ਼ਾਲਗ੍ਰਾਮ ਬਾਰੇ ਤਾਂ ਆਪਾਂ ਹੁਣ ਜਿਵੇਂ ਸੁਣ ਹੀ ਲਿਆ ਹੈ, ਜਾਣ ਹੀ ਲਿਆ ਹੈ, ਤੇ ਐਵੇਂ ਕਮਲ ਦਾ ਫੁੱਲ ਵੀ ਹੈ। ਤੁਸੀਂ ਆਮ ਦੇਖਿਆ ਹੋਵੇਗਾ ਕਿ ਇਹ ਚਿੱਕੜ ਦੇ ਵਿੱਚ ਪੈਦਾ ਹੁੰਦਾ ਹੈ ਤੇ ਬਹੁਤ ਹੀ ਸੋਹਣਾ ਫੁੱਲ ਹੁੰਦਾ ਹੈ। ਤੇ ਇਸ kavita ਦੇ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿ ਰਹੇ ਨੇ ਕਿ ਸ਼ਾਲਗ੍ਰਾਮ ਤੇ ਕਿਸੇ ਭਗਤ ਨੇ ਕਮਲ ਫੁੱਲ ਲਿਆ ਧਰਿਆ, ਕਿ ਉਸ ਸ਼ਾਲਗ੍ਰਾਮ ਪੱਥਰ ਦੇ ਉੱਪਰ ਕਿਸੇ ਭਗਤ ਨੇ ਜਦੋਂ ਮੰਦਿਰ ਦੇ ਵਿੱਚ ਆ ਕੇ ਕਮਲ ਦੇ ਫੁੱਲ ਨੂੰ ਲਿਆ ਕੇ ਧਰਿਆ ਤਾਂ ਕੀ ਹੋਇਆ? ਛਿੜ ਝਰਨਾਹਟ ਗਈ ਉਸ ਪੱਥਰ ਛੋਹ ਕੋਮਲ ਥਰ ਹਰਿਆ, ਕਿ ਉਸ ਪੱਥਰ ਨੂੰ ਝਰਨਾਹਟ ਛਿੜ ਗਈ। ਝਰਨਾਹਟ ਦਾ ਮਤਲਬ ਹੈ ਕਿ ਕੰਬਣੀ ਛਿੜ ਗਈ, ਕਿ ਉਸ ਨੂੰ ਉਹ ਛੋਹ ਮਿਲੀ, ਉਸ ਕੋਮਲ ਦੀ, ਉਸ ਕਮਲ ਦੇ ਫੁੱਲ ਦੀ ਕੋਮਲ ਜਿਹੀ ਛੋਹ ਮਿਲੀ ਤੇ ਉਸ ਛੋਹ ਦੇ ਨਾਲ ਉਹ ਥਰ ਹਰਿਆ, ਉਹ ਕੰਬ ਗਿਆ। ਸਦਾ ਨੀਂਦ ਤੋਂ ਜਾਗ ਖੁੱਲ ਗਈ ਕੰਬ ਇਹ ਵਾਕ ਅਲਾਏ, ਕਿ ਜਦੋਂ ਕਮਲ ਦਾ ਫੁੱਲ ਉਸ ਨੂੰ ਛੋਹਿਆ ਤਾਂ ਉਸ ਦੀ ਸਦੀਆਂ ਦੀ ਨੀਂਦ ਜਿਹੜੀ ਆ ਉਸ ਤੋਂ ਉਸ ਦੀ ਜਾਗ ਖੁੱਲ ਗਈ ਤੇ ਉਸ ਪੱਥਰ ਨੇ ਕੰਬ ਕੇ ਇਹ ਵਾਕ ਅਲਾਏ, ਅਲਾਏ ਦਾ ਮਤਲਬ ਪੁਕਾਰੇ, ਗਾਏ, ਬੋਲੇ। ਕੌਣ ਤਪੱਸਿਆ ਕਰ ਤੂੰ ਸੋਹਣੇ ਦਿਲ ਕਾਂਬੇ ਇਹ ਪਾਏ, ਕਿ ਤੇਰੇ ਦਿਲ ਦੇ ਵਿੱਚ ਜੋ ਇਹ ਕਾਂਬਾ ਹੈ, ਜੋ ਇਹ ਝਰਨਾਹਟ ਹੈ, ਜੋ ਕੰਬਣੀ ਹੈ, ਜੋ ਪਿਆਰ ਹੈ, ਤੂੰ ਇਹ ਕਿਹੜੀ ਤਪੱਸਿਆ ਕਰਕੇ ਪਾਇਆ ਹੈ? ਫਿਰ ਉਹ ਆਪਣੀ ਗੱਲ ਦੱਸਦਾ ਹੈ ਕਿ ਲੈ ਕਲਵੱਤਰ ਸਿਖਰੋਂ ਮੈਂ ਸੀ ਛਾਲ ਨਦੀ ਵਿੱਚ ਮਾਰੀ। ਕਲਵੱਤਰ ਦਾ ਮਤਲਬ ਹੁੰਦਾ ਹੈ ਕਿ ਆਰਾ। ਉਹ ਕਹਿ ਰਿਹਾ ਹੈ ਕਿ ਜਦੋਂ ਪਰਬਤ ਪਹਾੜਾਂ ਦੇ ਵਿੱਚ ਮੈਂ ਪੱਥਰ ਦੇ ਰੂਪ ਦੇ ਵਿੱਚ ਸੀ ਤੇ ਉਦੋਂ ਪਾਣੀ ਦਰਾਰਾਂ ਦੇ ਵਿੱਚ ਵੜ ਜਾਂਦਾ ਸੀ ਪਹਾੜਾਂ ਤੇ ਪੱਥਰਾਂ ਦੇ ਵਿੱਚ, ਤੇ ਉਹ ਪਾਣੀ ਦੇ ਵੜਨ ਕਰਕੇ ਦਰਾਰਾਂ ਦੇ ਵਿੱਚ ਉਸ ਪੱਥਰਾਂ ਦੇ ਵਿੱਚ ਚੀਰੇ ਪੈ ਗਏ ਤੇ ਉਹ ਪੱਥਰ ਤੋਂ ਟੁੱਟ ਕੇ ਮੈਂ ਛੋਟਾ ਜਿਹਾ ਰੂਪ ਪੱਥਰ ਦਾ ਬਣ ਕੇ ਮੈਂ ਨਦੀ ਦੇ ਵਿੱਚ ਉਸ ਪਰਬਤ ਦੇ ਸਿਖਰ ਤੋਂ ਛਾਲ ਮਾਰੀ। ਦਿਨੇ ਰਾਤ ਦੀ ਰਗੜ ਸਹਾਰੀ ਸਹਿ ਸਦੀਆਂ ਜਲ ਧਾਰੀ। ਸਦੀਆਂ ਦਾ ਮਤਲਬ ਹੁੰਦਾ ਹੈ ਕਿ 100 ਸਾਲ ਨੂੰ ਆਪਾਂ ਇੱਕ ਸਦੀ ਕਹਿ ਦਿੰਦੇ ਹਾਂ, ਜਿਵੇਂ 10 ਸਾਲਾਂ ਨੂੰ ਇੱਕ ਦਹਾਕਾ ਕਿਹਾ ਜਾਂਦਾ ਹੈ। ਤੇ ਜੋ ਜਲ ਦੇ ਵਿੱਚ ਰਹਿੰਦਾ ਹੈ ਉਸ ਨੂੰ ਜਲਧਾਰੀ ਕਹਿ ਦਿੰਦੇ ਨੇ। ਤੇ ਉਹ ਕਹਿ ਰਿਹਾ ਹੈ ਕਿ ਜਦੋਂ ਮੈਂ ਜਲ ਦੇ ਵਿੱਚ ਕਈ ਸਦੀਆਂ ਰਿਹਾ ਤੇ ਮੈਂ ਸਦੀਆਂ ਵਿੱਚ ਰਹਿ ਰਹਿ ਕੇ ਪਾਣੀ ਦੀ ਰਗੜ ਸਹਾਰੀ, ਦਿਨੇ ਰਾਤ ਮੈਂ ਇਹ ਰਗੜ ਸਹਾਰੀ, ਕਰਦਿਆਂ ਤਪ ਤੇ ਆਪਾ ਪੀ ਪੀ ਰੂਪ ਰੰਗ ਨਿਕਲ ਆਇਆ, ਕਿ ਮੈਂ ਇਹ ਤਪੱਸਿਆ ਕੀਤੀ ਤੇ ਆਪਣੇ ਆਪ ਨੂੰ ਪੀਂਹਦਾ ਰਿਹਾ, ਪੀਸਦਾ ਰਿਹਾ ਤੇ ਇਸ ਪੀਸਣ ਕਰਕੇ ਮੇਰੇ ਉੱਪਰ ਉਹ ਚੱਕਰ ਦਾ ਚਿੰਨ੍ਹ ਬਣ ਗਿਆ ਤੇ ਮੇਰਾ ਰੂਪ ਤੇ ਰੰਗ ਨਿਕਲ ਆਇਆ। ਸਵਰਨ ਮੰਦਰੀ ਡੇਰਾ ਮਿਲਿਆ ਜਗ ਨੇ ਪੂਜ ਬਣਾਇਆ। ਸਵਰਨ ਮੰਦਰ ਸੋਨੇ ਦਾ ਮੰਦਰ, ਕਿ ਮੈਨੂੰ ਸੋਨੇ ਦੇ ਮੰਦਰਾਂ ਦੇ ਵਿੱਚ, ਮੈਨੂੰ ਹਿੰਦੂ ਧਰਮ ਦੇ ਮੰਦਰਾਂ ਦੇ ਵਿੱਚ ਮੈਨੂੰ ਡੇਰਾ ਮਿਲਿਆ, ਜਗ੍ਹਾ ਮਿਲੀ ਤੇ ਮੈਨੂੰ ਇਸ ਜੱਗ ਨੇ ਪੂਜਣ ਯੋਗ ਬਣਾ ਦਿੱਤਾ ਕਿ ਮੇਰੀ ਪੂਜਾ ਹੋਣ ਲੱਗ ਗਈ। ਇਸ ਜੱਗ ਦਾ ਮਤਲਬ ਇਸ ਸੰਸਾਰ ਨੇ। ਪਰ ਪੱਥਰ ਦਾ ਪੱਥਰ ਮੈਂ ਸਾਂ ਪੱਥਰ ਨੀਂਦੇ ਸੋਇਆ, ਕਿ ਪਰ ਮੈਂ ਤਾਂ ਪੱਥਰ ਹੀ ਸੀ ਤੇ ਪੱਥਰ ਦੀ ਨੀਂਦ ਦੇ ਵਿੱਚ ਹੀ ਸੁੱਤਾ ਹੋਇਆ ਸੀ। ਉਹ ਕੁਝ ਮੈਂ ਨਾ ਹੋਇਆ ਕੂਲੇ ਜੋ ਤੈਨੂੰ ਛੋਹ ਹੋਇਆ। ਹੇ ਕਮਲ ਦੇ ਕੂਲੇ ਫੁੱਲ, ਪਰ ਮੈਂ ਉਹ ਕੁਝ ਨਹੀਂ ਹੋ ਸਕਿਆ ਜਿਹੜਾ ਤੈਨੂੰ ਅੱਜ ਛੋਹਣ ਦੇ ਨਾਲ ਮੈਨੂੰ ਜੋ ਮਹਿਸੂਸ ਹੋਇਆ ਉਹ ਮੈਨੂੰ ਅੱਜ ਤੱਕ ਮਹਿਸੂਸ ਨਾ ਹੋ ਸਕਿਆ। ਆਪਣੀ ਤਪੀ ਤਪੱਸਿਆ ਦੱਸੀ ਮੈਂ ਵੀ ਉਹ ਕਮਾਵਾਂ, ਕਿ ਤੂੰ ਜਿਹੜੀ ਤਪੱਸਿਆ ਕੀਤੀ ਹੈ ਮੈਨੂੰ ਉਹ ਦੱਸ ਮੈਂ ਵੀ ਉਹ ਤਪੱਸਿਆ ਕਮਾਵਾਂਗਾ। ਝਰਨਾਟਾਂ ਦਾ ਰੂਪ ਹੋਏ ਕੇ ਤੈਂ ਵਾਂਗਰ ਥਰਰਾਵਾਂ, ਕਿ ਮੈਂ ਵੀ ਝਰਨਾਟਾਂ ਦਾ ਰੂਪ ਹੋ ਜਾਵਾਂਗਾ। ਝਰਨਾਟਾਂ ਦਾ ਮਤਲਬ ਵੀ ਕੰਬਣੀ, ਕੰਬਣਾ, ਕਿ ਮੈਂ ਵੀ ਕੰਬਣ ਲੱਗ ਜਾਵਾਂਗਾ ਪਿਆਰ ਦੇ ਨਾਲ, ਤੇਰੇ ਵਾਂਗੂ ਥਰਰਾਵਾਂਗਾ, ਤੇਰੇ ਵਾਂਗੂ ਮੈਂ ਵੀ ਪਿਆਰ ਦੀ ਕੰਬਣੀ ਮੈਨੂੰ ਛਿੜ ਜਾਵੇਗੀ। ਅੱਗੋਂ ਹੁਣ ਉਹ ਕਮਲ ਦਾ ਫੁੱਲ ਜਵਾਬ ਦੇ ਰਿਹਾ ਹੈ। ਕਮਲ ਕਿਹਾ ਸੁਣ ਸ਼ਾਲਗ੍ਰਾਮ ਜੀ, ਮੈਂ ਕਰਵਤਨ ਨਹੀਂ ਚੜਿਆ। ਕਰਵਤਨ ਦਾ ਮਤਲਬ ਕਲਵੱਤਰ, ਕਲਵੱਤਰ ਦਾ ਮਤਲਬ ਆਰਾ, ਕਿ ਮੈਂ ਕਿਸੇ ਆਰੇ ਤੇ ਨਹੀਂ ਚੜਿਆ, ਮੈਨੂੰ ਕੋਈ ਚੀਰਾ ਨਹੀਂ ਪਿਆ। ਸਦੀਆਂ ਦੀ ਕੋਈ ਰਗੜ ਨਾ ਖਾਧੀ, ਤਪ ਬ੍ਰਤ ਕੋਈ ਨਾ ਕਰਿਆ, ਕਿ ਮੈਂ ਕੋਈ ਸਾਲਾਂ ਬੱਧੀ, ਕੋਈ ਸਦੀਆਂ ਦੇ ਵਿੱਚ ਮੈਨੂੰ ਕੋਈ ਰਗੜ ਨਹੀਂ ਮੈਂ ਖਾਧੀ, ਨਾ ਹੀ ਮੈਂ ਕੋਈ ਤਪ ਤੇ ਨਾ ਹੀ ਕੋਈ ਮੈਂ ਵਰਤ ਕੋਈ ਕਰਿਆ ਹੈ। ਮੈਲੇ ਚਿੱਕੜ ਤੇ ਸੁਣ ਸੱਜਣਾ ਕਿਸ ਜਿਵੰਦੇ ਸਾਈਂ, ਕਿ ਮੈਂ ਤਾਂ ਮੈਲੇ ਚਿੱਕੜ ਦੇ ਵਿੱਚ ਬੈਠਾ ਹੋਇਆ ਸੀ, ਮੈਲੇ ਚਿੱਕੜ ਦੇ ਵਿੱਚ ਪਿਆ ਹੋਇਆ ਸੀ, ਤੇ ਕੋਈ ਇੱਕ ਜਿਉਂਦਾ ਸਾਈਂ ਆਇਆ। ਫਿਰ ਉਸ ਜਿਉਂਦੇ ਸਾਈਂ ਨੇ ਕੀ ਕੀਤਾ? ਪਿਆਰ ਝਾਤ ਇੱਕ ਕਾਂਬੇ ਵਾਲੀ ਧੁਰੋਂ ਅਰਸ਼ ਤੋਂ ਪਾਈ, ਕਿ ਉਹਨੇ ਪਿਆਰ ਦੇ ਨਾਲ ਮੈਨੂੰ ਝਾਤ ਮਾਰੀ, ਮੈਨੂੰ ਪਿਆਰ ਦੇ ਨਾਲ ਦੇਖਿਆ, ਤੇ ਉਸ ਦੀ ਪਿਆਰ ਵਾਲੀ ਤੱਕਣੀ ਹੀ ਇੱਕ ਕਾਂਬੇ ਵਾਲੀ ਤੱਕਣੀ ਸੀ ਜਿਹੜੀ ਉਸਨੇ ਧੁਰੋਂ ਅਰਸ਼ ਤੋਂ ਪਾ ਦਿੱਤੀ, ਅਸਮਾਨ ਤੋਂ ਪਾ ਦਿੱਤੀ। ਇੱਥੇ ਗੱਲ ਕਰ ਰਹੇ ਨੇ ਸੂਰਜ ਦੀ। ਕਮਲ ਦੇ ਫੁੱਲ ਨੂੰ ਸੂਰਜ ਦੀਆਂ ਕਿਰਨਾਂ ਦੀ ਬੜੀ ਜ਼ਰੂਰਤ ਹੁੰਦੀ ਹੈ। ਜਦੋਂ ਉਸ ਦੇ ਉੱਪਰ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ ਤਾਂ ਉਹ ਵੱਧਦਾ ਫੁੱਲਦਾ ਹੈ। ਚਿੱਕੜ ਵਿੱਚੋਂ ਸੁਣੀ ਸੱਜਣਾ ਉੱਠ ਉਤਾਹਾਂ ਆਇਆ, ਕਿ ਜਦੋਂ ਉਹ ਸੂਰਜ ਦੀਆਂ ਕਿਰਨਾਂ ਮੇਰੇ ਉੱਪਰ ਪਿਆਰ ਨਾਲ ਭਰੀਆਂ ਹੋਈਆਂ ਪਈਆਂ ਤਾਂ ਮੈਂ ਚਿੱਕੜ ਦੇ ਵਿੱਚੋਂ ਉਤਾਂਹ ਨੂੰ ਉੱਠ ਆਇਆ, ਉੱਪਰ ਨੂੰ ਉੱਠ ਆਇਆ। ਚਾਨਣ ਨੇ ਚੁੰਮ ਮੱਥਾ ਲੀਤਾ, ਪੌਣਾ ਗੋਦ ਖਿਲਾਇਆ, ਕਿ ਚਾਨਣ ਨੇ ਫਿਰ ਮੇਰਾ ਮੱਥਾ ਚੁੰਮ ਲਿਆ ਤੇ ਮੈਨੂੰ ਇਸ ਹਵਾਵਾਂ ਨੇ, ਪੌਣਾਂ ਨੇ ਗੋਦ ਦੇ ਵਿੱਚ ਖਿਡਾਇਆ। ਨੈਣਾਂ ਨੇ ਝਰਨਾਟਾਂ ਲਾ ਲਾ ਪਿਆਰ ਮੇਰੇ ਦਿਲ ਭਰਿਆ, ਕਿ ਜਦੋਂ ਲੋਕ ਮੈਨੂੰ ਦੇਖਦੇ ਸੀ ਤੇ ਉਹਨਾਂ ਨੇ ਮੈਨੂੰ ਪਿਆਰ ਦੇ ਨਾਲ ਜਦੋਂ ਦੇਖਣਾ ਸ਼ੁਰੂ ਕਰ ਦਿੱਤਾ ਤਾਂ ਉਹਨਾਂ ਦੇ ਪਿਆਰ ਨੇ ਮੇਰੇ ਅੰਦਰ ਝਰਨਾਟਾਂ ਤੇ ਪਿਆਰ ਦੀ ਕੰਬਣੀ ਭਰ ਦਿੱਤੀ। ਕਵੀਆਂ ਨੇ ਗੁਣ ਗਾ ਗਾ ਮੇਰੇ ਰਾਗ ਰੂਪ ਕਰ ਧਰਿਆ, ਕਿ ਜਿਹੜੇ ਕਵੀ ਨੇ ਉਹਨਾਂ ਨੇ ਮੇਰੇ ਗੁਣ ਗਾਏ ਤੇ ਆਪਣੇ ਰਾਗਾਂ ਦੇ ਨਾਲ ਮੇਰਾ ਇੰਨਾ ਸੋਹਣਾ ਰੂਪ ਬਣਾ ਦਿੱਤਾ। ਤਪਾਂ ਹਠਾਂ ਤੂੰ ਪੂਜ ਬਣਾਇਆ ਪਰ ਜਿੰਦੜੀ ਨਾ ਪਾਈ, ਕਿ ਤੂੰ ਤਪੱਸਿਆ ਤੇ ਹਠ ਤਾਂ ਬੜੇ ਕੀਤੇ, ਤੂੰ ਪੂਜਣ ਯੋਗ ਤਾਂ ਬਣ ਗਿਆ, ਤੈਨੂੰ ਲੋਕਾਂ ਨੇ ਪੂਜਾ ਕਰਨ ਦੇ ਲਈ ਤਾਂ ਰੱਖ ਲਿਆ, ਪਰ ਤੂੰ ਅਸਲੀ ਜਿੰਦੜੀ ਨਹੀਂ ਪਾਈ, ਤੂੰ ਉਹ ਜਿੰਦ ਨਹੀਂ ਪਾਈ। ਜਿਉਂਦੀ ਕਣੀ ਅਸਾਂ ਨੂੰ ਸੱਜਣਾ ਮਿਹਰ ਨਦਰ ਨੇ ਪਾਈ। ਪਰ ਉਹ ਕਮਲ ਦਾ ਫੁੱਲ ਕਹਿ ਰਿਹਾ ਹੈ ਕਿ ਮੈਨੂੰ ਜਿਉਂਦੀ ਕਣੀ ਮਿਲੀ ਹੈ, ਤੇ ਉਹ ਮਿਲੀ ਕਿਵੇਂ ਹੈ? ਉਹ ਉਸ ਜਿਉਂਦੇ ਸਾਈਂ ਦੀ ਮਿਹਰ ਨਦਰ ਦੇ ਨਾਲ ਮਿਲੀ ਹੈ। ਤੇ ਇਸੇ ਕਰਕੇ ਸਾਡੇ ਕੀਤੇ ਪਾਠ, gurbani, ਤਪੱਸਿਆ, ਸੇਵਾ ਤੇ ਜੋ ਵੀ ਅਸੀਂ ਹਠ ਕਰਦੇ ਹਾਂ ਉਹ ਸਾਰੇ ਬੇਅਰਥ ਨੇ ਜਦੋਂ ਤੱਕ ਸਾਡੇ ਉੱਪਰ ਸਾਡੇ ਪਿਆਰੇ ਉਸ ਪਰਮਾਤਮਾ ਦੀ ਮਿਹਰ ਨਜ਼ਰ ਨਹੀਂ ਹੋ ਜਾਂਦੀ। ਇਸੇ ਕਰਕੇ ਆਓ ਆਪਾਂ ਉਹਦੀ ਮਿਹਰ ਨਜ਼ਰ ਦੀ ਆਸ ਕਰੀਏ ਤੇ ਅਰਦਾਸ ਕਰੀਏ ਕਿ ਸਾਨੂੰ ਉਸ ਦੀ ਮਿਹਰ ਨਜ਼ਰ ਮਿਲ ਜਾਵੇ ਤੇ ਸਾਡੇ ਅੰਦਰ ਵੀ ਪਿਆਰ ਵਾਲੇ ਕਾਂਬੇ ਛਿੜ ਜਾਣ। ਸਤਿ ਸ਼੍ਰੀ ਅਕਾਲ ਜੀ।